ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਹੋ ਜਿਹਾ ਪੰਥ ਸਜਾਇਆ ਜੋ ਜ਼ੁਲਮ ਨਾ ਤੇ ਸਹਿੰਦਾ ਆ ਤੇ ਨਾ ਕਰਦਾ ਆ। ਸਿਆਣੇ ਬਜ਼ੁਰਗ ਬੈਠੇ ਨੇ, ਜਾਣਦੇ ਹੋ ਵੀ ਅਫਗਾਨ ਵੱਲੋਂ, ਦੁਰਾਨ ਵੱਲੋਂ ਸਾਡੇ ਉੱਤੇ ਚੜ੍ਹ ਕੇ ਕੌਣ ਆਉਂਦਾ ਰਿਹਾ? ਸਭ ਤੋਂ ਪਹਿਲੀ ਵਾਰ ਜੇ ਚੜ੍ਹ ਕੇ ਆਇਆ ਕੋਈ, ਇੱਕ ਵਾਰੀ ਆਇਆ ਸੀ ਉਹ ਨਾਦਰ ਸ਼ਾਹ। ਨਾਦਰ ਸ਼ਾਹ ਚੜ੍ਹ ਕੇ ਆਇਆ, ਆਇਆ ਤਾਂ ਉਹ ਇੱਕੋ ਵਾਰੀ, ਪਰ ਜਦੋਂ ਜਾਣ ਲੱਗਾ, ਜਾਂਦਿਆਂ ਜਾਂਦਿਆਂ ਸਿੰਘਾਂ ਦਾ ਨਾਂ ਸੁਣ ਲਿਆ। ਤੇ ਜਦੋਂ ਲਾਹੌਰ ਗਿਆ, ਲਾਹੌਰ ਜ਼ਕਰੀਆ ਖਾਨ ਨੂੰ ਪੁੱਛਿਆ ਵੀ ਸਿੰਘ ਕੌਣ ਹੈ, ਦਿਖਾ, ਮੈਂ ਵੇਖਣਾ ਚਾਹੁੰਦਾ। ਐਡੀ ਵੱਡੀ ਪਾਵਰ ਹੋਵੇ ਵੀ ਸਾਰੀ ਦੁਨੀਆ ਜਿੱਤ ਲੇ, ਦਿੱਲੀ ਤੱਕ ਫਤਿਹ ਕਰਕੇ ਆ ਜੇ, ਤੇ ਨਾਦਰ ਸ਼ਾਹ ਕਹਿੰਦਾ ਵੀ ਸਿੰਘ ਵੀ ਵੇਖਣੇ ਆ, ਦਿਖਾ। ਹੁਣ ਜ਼ਕਰੀਆ ਖਾਨ ਨੂੰ ਤੇ ਹੱਥ ਲੱਗੇ ਸੀ, ਇੰਨੀ ਵਾਰ ਕੰਮ ਚੱਲਿਆ, ਕਦੇ ਹਰਾ ਹੀ ਨਹੀਂ ਸਕਿਆ, ਮੁਕਾ ਹੀ ਨਹੀਂ ਸਕਿਆ, ਪੰਥ ਹੀ ਇਦਾਂ ਦਾ। ਫਿਰ ਜ਼ਕਰੀਆ ਖਾਨ ਨੇ ਆਖਿਆ ਵੀ ਇਹ ਤੇ ਫੜੇ ਜਾਂਦੇ ਨਹੀਂ, ਮੈਂ ਕਿੱਥੋਂ ਫੜ ਕੇ ਲਿਆਵਾਂ, ਕਿੱਥੋਂ ਦਿਖਾਵਾਂ? ਜੇ ਇਹ ਕਿਤੇ ਲੱਭ ਜਾਣ, ਲੜ ਕੇ ਮਰ ਜਾਂਦੇ, ਹੱਥ ਤੇ ਆਉਂਦੇ ਨਹੀਂ, ਸਾਡੀ ਕੈਦ ਵਿੱਚ ਰਹਿਣਾ ਮਨਜ਼ੂਰ ਨਹੀਂ ਕਰਦੇ, ਇਹਨਾਂ ਨੂੰ ਕਿੱਥੋਂ ਫੜ ਕੇ ਲਿਆਈਏ? ਫਿਰ ਉਹਨੇ ਕੀ ਕੀਤਾ? ਫਿਰ ਉਹਨੇ ਨਕਲੀ ਜਿਹੜੇ ਭੰਡ ਹੁੰਦੇ ਆ ਨਾ, ਆਪ ਜੀ ਨੇ ਆ ਪਿੱਛੇ ਜੇ ਜਦੋਂ ਫਿਲਮ ਆਈ ਸੀ ਮਸਤਾਨੇ ਜਿਹਦਾ ਨਾਂ ਆ, ਉਹ ਆਪ ਜੀ ਨੇ ਸ਼ਾਇਦ ਵੇਖੀ ਹੋਵੇ, ਮੈਂ ਤਾਂ ਨਹੀਂ ਵੇਖੀ। ਮੈਨੂੰ ਇੰਨਾ ਕੁ ਦੱਸਦੇ ਆ ਕਈ ਗੁਰਮੁਖ ਪਿਆਰੇ ਵੀ ਉਹਦੇ 'ਚ 4-5 ਦੇ ਲਾਗੇ ਚਾਗੇ ਭੰਡ ਸੀ ਜਿਨ੍ਹਾਂ ਨੇ ਗੁਰਸਿੱਖ ਬਣ ਕੇ ਅਰਦਾਸ ਕੀਤੀ ਤੇ ਫਿਰ ਸਿੰਘਾਂ ਦਾ ਪਹਿਰਾ ਦਿਖਾਇਆ। ਪਰ ਅਸਲ ਵਿੱਚ 4-5 ਨਹੀਂ ਸੀ, ਅਸਲ ਵਿੱਚ 40-50 ਸੀ ਭੰਡ। ਸਾਰੇ ਭੰਡ ਇਕੱਠੇ ਕੀਤੇ। ਹੁਣ ਦੋਵਾਂ ਚੌਹਾਂ ਨਾਲ ਤੇ ਗੱਲ ਨਹੀਂ ਸੀ ਬਣਨੀ। ਉਹਨੇ ਸਰੂਪ ਵੀ ਵੇਖਣਾ ਸੀ, ਢੰਗ ਵੀ ਵੇਖਣਾ ਸੀ, ਕਰਤੱਵ ਵੀ ਵੇਖਣੇ ਸੀ। ਹੁਣ ਨਕਲੀ ਲਿਆ ਕੇ ਖੜੇ ਕਰਤੇ, ਅਰਦਾਸ ਦੀ ਪਾਵਰ ਐਡੀ ਆ ਵੀ ਉਹਨਾਂ ਨੂੰ ਅਸਲੀ ਬਣਾਤਾ ਮਹਾਰਾਜ ਨੇ। ਫਿਰ ਉਹਨਾਂ ਨੇ ਜੋ ਉਹਨਾਂ ਨੇ ਦਿਖਾਇਆ ਨਕਲੀ ਨੇ, ਭੰਡਾਂ ਨੇ, ਫਿਰ ਨਾਦਰ ਨੇ ਉਹੀ ਵੇਖ ਕੇ ਕਹਿਤਾ ਜੇ ਇਹ ਨਕਲੀ ਆ ਨਾ, ਅਸਲੀ ਇਹ ਤੋਂ ਗਾਂਹ ਆਉਣਗੇ ਤੇ ਫਿਰ ਤੂੰ ਇਹ ਹਿਸਾਬ ਲਾ ਲਾ, ਤੁਹਾਡਾ ਰਾਜ ਤੇ ਖਿਸਕਿਆ ਲੈ ਗਿਆ ਲੈ। ਜ਼ਕਰੀਆ ਤੋਂ ਗੁੱਸਾ ਚੜ ਗਿਆ, ਨਾਦਰ ਤੇ ਚਲਿਆ ਗਿਆ। ਜ਼ਕਰੀਆ ਖਾਨ ਨੇ ਫਿਰ ਹੋਰ ਐਲਾਨ ਕੀਤੇ, ਮੁੱਲ ਪਾਏ ਸਿੰਘਾਂ ਦੇ ਸਿਰਾਂ ਦੇ, ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ, ਦੱਸਣ ਦਾ ਮੁੱਲ ਪਾਇਆ, ਮਾਰ ਕੇ ਲਿਆਉਣ ਦਾ, ਸਿਰ ਵੱਢ ਕੇ ਲਿਆਉਣ ਦਾ ਮੁੱਲ ਪਾਇਆ। ਜ਼ਕਰੀਆ ਖਾਨ ਨੇ ਬੜਾ ਅਤਿਆਚਾਰ ਕੀਤਾ। ਇੱਕ ਬੁੱਢੇ ਦਾ ਕੋਟ ਪਿੰਡ ਵਸਦਾ ਅਜੇ ਵੀ ਹੈ, ਨਾ ਭਾਵੇਂ ਬਦਲਿਆ ਜਾਵੇ, ਬੁੱਢੇ ਦਾ ਕੋਟ ਪਿੰਡ ਸਾਰਾ ਸਿੱਖਾਂ ਦਾ ਸੀ। ਉਸ ਸਮੇਂ ਦੀ ਗੱਲ, ਜਦੋਂ ਮੁੱਲ ਪਏ ਸਿਰਾਂ ਦੇ, ਸਾਰਾ ਪਿੰਡ ਹੀ ਉੱਜੜ ਗਿਆ, ਕਿਉਂਕਿ ਸਾਰੇ ਫਿਰ ਵੈਰੀ ਬਣ ਗਏ। ਹੁਣ ਕਈ ਲੋਕ ਲਾਲਚੀ ਹੁੰਦੇ ਆ ਤੇ ਕਈ ਡਰਾਵੇ ਨਾਲ ਕੰਮ ਕਰਦੇ, ਕਈ ਲਾਲਚ ਨਾਲ ਕੰਮ ਕਰਦੇ ਆ। ਦੋਵੇਂ ਤਰੀਕੇ ਦੇ ਲੋਕ ਹੁੰਦੇ। ਕਈ ਇਹ ਡਰ ਕੇ ਕੰਮ ਕਰਦੇ, ਜ਼ਕਰੀਆ ਖਾਨ ਦਾ ਗੱਲ ਨਾ ਮੰਨੀ ਤੇ ਜ਼ਕਰੀਆ ਖਾਨ ਨੇ ਸਾਨੂੰ ਮਾਰ ਦੇਣਾ, ਜੇ ਮੰਨ ਲਾਂਗੇ। ਕਈ ਲੋਕ ਲਾਲਚੀ ਹੁੰਦੇ ਆ ਵੀ ਮੋਹਰਾਂ ਮਿਲਣਗੀਆਂ, ਪੈਸੇ ਮਿਲਣਗੇ, ਜੋ ਉਹਨੇ ਐਲਾਨ ਕੀਤਾ ਸੀ। ਹੁਣ ਦੋਵਾਂ ਦੇ ਚੱਲਦਿਆਂ ਉਹ ਪਿੰਡ ਖਾਲੀ ਹੋ ਗਿਆ। ਕਈ ਸਿੰਘਾਂ ਨੇ ਚੜ੍ਹਾਈ ਕਰ ਗਏ ਸਿੰਘ, ਲੜ ਕੇ ਸ਼ਹੀਦ ਹੋ ਗਏ ਜਿਨ੍ਹਾਂ ਨੂੰ ਆਉਂਦਾ ਸੀ ਲੜਨਾ। ਕਈ ਫਿਰ ਪਰਿਵਾਰਾਂ ਸਮੇਤ ਆਸਾ ਪਾਸਾ ਕਰ